ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਬੇਸ, ਜਿਹੜਾ ਆਪਾਂ ਹਰ ਇੱਕ ਪੱਗ ਲਈ ਬੰਨ੍ਹ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੇਸਾਂ ਨੂੰ ਕੰਘਾ ਕਰਕੇ ਤੇ ਜਿਹੜਾ ਆਪਣਾ ਜੂੜਾ ਕਰਨਾ, ਉਹ ਆਪਾਂ ਸੈਂਟਰ 'ਚ ਕਰਕੇ ਜੂੜਾ, ਜਿਹੜਾ ਆਪਣਾ ਕੰਘਾ ਦੇਣਾ, ਜਿਨ੍ਹਾਂ ਵੀਰਾਂ ਦਾ ਅੰਮ੍ਰਿਤ ਛਕਿਆ ਹੋਇਆ ਉਹਨਾਂ ਨੇ ਜਿਹੜਾ ਕੰਘਾ ਆਪਣੇ ਜੂੜੇ ਦੇ ਬੈਕ ਸਾਈਡ 'ਤੇ ਦੇ ਦੇਣਾ ਹੈ। ਬੈਕ ਬੈਕ ਸਾਈਡ 'ਤੇ ਦੇ ਕੇ ਜਿਹੜਾ ਆਪਾਂ ਬੇਸ ਬੰਨ੍ਹਣਾ, ਇੱਕ ਜਾਂ ਡੇਢ ਸਵਾ ਇੱਕ ਮੀਟਰ ਦਾ ਜਿਹੜਾ ਆਪਾਂ ਪਰਨਾ ਲੈਣਾ। ਪਰਨਾ ਲੈ ਕੇ ਜਿਹੜੇ ਉਹਦੇ ਦੋ ਹੀ ਕਿਨਾਰੇ ਹੁੰਦੇ ਆ, ਇੱਕ ਕਿਨਾਰੇ ਨੂੰ ਆਪਾਂ ਹਾਫ ਫੋਲਡ ਕਰਕੇ ਉਹਦੀ ਟ੍ਰੈਂਗਲ ਪੂਣੀ ਬਣਾ ਕੇ ਅਤੇ ਲੜ ਨੂੰ ਆਪਾਂ ਨੂੰ ਉਹਨੂੰ ਸਿਰ ਨਾਲ ਪਹਿਲਾਂ ਸਿਰ ਨਾਲ ਕਵਰ ਕਰਕੇ ਫਿਰ ਇੱਕ ਵਾਰ ਜਿਹੜਾ ਲੜ ਨੂੰ ਉੱਤੇ ਲੈ ਕੇ ਪਹਿਲਾ ਲੜ ਬਣਾਉਣਾ। ਪਹਿਲੇ ਲੜ 'ਚ ਜਿਹੜੇ ਆਪਾਂ ਜਿੰਨੇ ਤੁਸੀਂ ਉਹਦੇ ਕੱਪੜੇ ਪਾਉਣੇ ਚਾਹੁੰਦੇ ਹੋ, ਤੁਸੀਂ ਉਨੇ ਉਹਦੇ ਕੱਪੜੇ ਪਾ ਕੇ ਅਤੇ ਜਿੰਨੀ ਤੁਸੀਂ ਉੱਥੋਂ ਆਪਣੀ ਖੱਬੀ ਸਾਈਡ ਤੋਂ ਪੱਗ ਕੱਢਣਾ ਚਾਹੁੰਦੇ ਹੋ, ਤੁਸੀਂ ਉਨੇ ਉਹਦੇ ਉਹ 'ਚ ਕੱਪੜੇ ਪਾਉਣੇ ਆ। ਅਤੇ ਪਹਿਲੇ ਲੜ 'ਚ ਜਿੰਨ ਉਹ 'ਚ ਡੁੰਗ ਨਾ ਪਵੇ, ਪਹਿਲਾਂ ਆਪਾਂ ਅੱਖ ਲਵੇ ਇੱਕ ਕੱਪੜਾ ਦੇ ਕੇ ਫਿਰ ਦੂਜੀ ਸਾਈਡ ਆਪਾਂ ਜਿਹੜਾ ਕੱਪੜਾ ਦੇਣਾ ਹੈ। ਫਿਰ ਆਪਾਂ ਜਿਹੜੇ ਅਗਲਾ ਲੜ ਲਾਉਣਾ, ਲੜ ਨੂੰ ਹਲਕਾ ਜਿਹਾ ਆਪਾਂ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਕੇ ਅਤੇ ਲੜ ਨੂੰ ਦੋ ਹੀ ਕਿਨਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਬਰ ਕਰਕੇ ਅਤੇ ਇੱਕ ਟਾਈਪ ਦੀ ਆਪਾਂ ਉਹਦੀ ਪੂਣੀ ਕਰਕੇ ਇੱਕ ਪਾਸੇ ਜਿਹੜਾ ਆਪਾਂ ਕੱਪੜਾ ਦੇਣਾ ਹੈ। ਕੱਪੜਾ ਦੇ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰ ਲੈਣਾ ਅਤੇ ਸੈੱਟ ਕਰਕੇ ਜਿਹੜਾ ਆਪਾਂ ਥੋੜ੍ਹੀ ਸ਼ੇਪ ਕੱਢਣ ਲਈ ਜਿਹੜਾ ਉਸ ਅਗਲੇ ਲੜ ਵਿੱਚ ਜਿਹੜਾ ਕੱਪੜਾ ਦੇਣਾ ਹੈ ਅਤੇ ਉਸ ਨਾਲ ਹੀ ਜਿਹੜਾ ਆਪਾਂ ਸਿਰ ਉਹ ਕਵਰ ਕਰ ਲੈਣਾ ਹੈ। ਜਿਹੜੇ ਵੀਰ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀਰ ਸਾਡੇ Facebook page 'ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰਾਂ ਨੂੰ ਤਾਂ ਜਿਹੜੇ ਵੀਰਾਂ ਨੂੰ ਕੋਈ ਪੱਗ ਦਾ ਬੇਸ ਬੰਨ੍ਹਣ 'ਚ ਕੋਈ ਪ੍ਰੋਬਲਮ ਹੁੰਦੀ ਆ, ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਅਤੇ ਫਿਰ ਅਗਲਾ ਲੜ ਵੀ ਅਸੀਂ ਆਪਾਂ ਉਸੇ ਤਰੀਕੇ ਨਾਲ ਜਿਹੜਾ ਆਪਾਂ ਉਵੇਂ ਕਰਕੇ ਆਪਾਂ ਇੱਧਰਲੀ ਸਾਈਡ 'ਤੇ ਕੱਪੜਾ ਦਿੱਤਾ ਹੋਇਆ ਸੀ, ਉਹਦੀ ਉੱਧਰ ਆਪਾਂ ਹੋਰ ਕੱਪੜਾ ਨਹੀਂ ਦੇਣਾ ਹੈ। ਅਤੇ ਆਪਣੀ ਸ਼ੇਪ ਕੱਢਣ ਲਈ ਥੋੜ੍ਹੇ ਆਪਾਂ ਪੱਗ ਨੂੰ ਗੋਲਾਈ 'ਚ ਲਿਆਉਣ ਲਈ ਇੱਕ ਕੱਪੜਾ ਹੋਰ ਪਾ ਕੇ ਜਿਹੜਾ ਲੜ ਨੂੰ ਪ੍ਰੈਸ ਕਰਕੇ ਅਤੇ ਆਪਣਾ ਬੇਸ ਸੈੱਟ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਆਪਾਂ ਜਿਹੜਾ ਸਿੰਪਲ ਤਰੀਕੇ ਨਾਲ ਬੇਸ ਬੰਨ੍ਹਣਾ ਹੈ ਅਤੇ ਜਿਹੜਾ ਅਗਲਾ ਲੜ ਲਾਉਣਾ, ਉਸ ਨੂੰ ਆਪਾਂ ਚੰਗੀ ਤਰ੍ਹਾਂ ਅਗਲਾ ਖੋਲ੍ਹ ਕੇ ਅਤੇ ਲੜ ਨੂੰ ਇੱਕ ਵਾਰ ਦੱਬ ਦੇਣਾ ਹੈ। ਦੱਬ ਕੇ ਗਾਹਾਂ ਜਾ ਕੇ ਜਿਹੜਾ ਗਾਹਾਂ ਦਾ ਗਾਹਾਂ ਜਾ ਕੇ ਜਿਹੜਾ ਲੜ ਨੂੰ ਫੈਲਾ ਕੇ ਦੱਬ ਦੇਣਾ ਹੈ। ਅਤੇ ਹੁਣ ਜਿਹੜਾ ਆਪਣਾ ਬੇਸ ਉਹ ਹਾਫ ਕੰਪਲੀਟ ਹੋ ਚੁੱਕਿਆ ਅਤੇ ਜਿਹੜਾ ਹੁਣ ਫਿਫਟੀ ਬੰਨ੍ਹਣੀ ਆ। ਅਤੇ ਜਿਹੜਾ ਆਪਾਂ ਫਿਫਟੀ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਤਿੰਨ ਉਂਗਲਾਂ ਛੱਡ ਕੇ ਜਿਹੜੇ ਆਪਾਂ ਫਿਫਟੀ ਬੰਨ੍ਹਣੀ ਹੈ ਅਤੇ ਚੰਗੀ ਤਰ੍ਹਾਂ ਫਿਫਟੀ ਸਾਫ਼ ਕਰਕੇ ਅਤੇ ਤਿੰਨ ਉਂਗਲਾਂ ਛੱਡ ਕੇ ਅਤੇ ਚੰਗੀ ਤਰ੍ਹਾਂ ਉਸ ਵਿੱਚ ਜਿਹੜੇ ਵਾਲ ਕੱਢ ਕੇ ਆਪਾਂ ਅਤੇ ਦੋ ਹੀ ਕਿਨਾਰੇ ਆਪਾਂ ਸਿਖਰ ਤੋਂ ਫੜ ਲੈਣੇ ਹਨ। ਸਿਖਰ ਤੋਂ ਫੜ ਕੇ ਚੰਗੀ ਤਰ੍ਹਾਂ ਆਪਾਂ ਉਸ ਵਿੱਚ ਕੱਸ ਪਾ ਲੈਣਾ। ਕੱਸ ਕੇ ਕੱਸ ਪਾਉਣ 'ਤੇ ਫਿਰ ਆਪਾਂ ਹਲਕੇ ਉਂਗਲੀ ਤੋਂ ਅੰਗੂਠੇ ਨਾਲ ਜਿਹੜੇ ਥੱਲੇ ਵਾਲ ਹੋਣਗੇ ਉਹਨਾਂ ਨੂੰ ਉੱਤੋਂ ਕੱਢਾਂਗੇ ਅਤੇ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਕੱਢ ਕੇ ਜਿਹੜੇ ਆਪਾਂ ਪਿੱਛੇ ਇੱਕ ਗੱਠ ਮਾਰਨੀ ਹੈ। ਜਿਹੜੀ ਆਪਾਂ ਗੱਠ ਉਹ ਡਬਲ ਨਹੀਂ ਕਰਨੀ ਹੈਗੀ। ਜਿਹੜੀ ਆਪਾਂ ਗੱਠ ਮਾਰਨੀ ਉਹ ਗਿੱਚੀ ਦੇ ਥੋੜ੍ਹੀ ਸਾਈਡ 'ਤੇ ਰੱਖ ਕੇ ਮਾਰਾਂਗੇ। ਜੇ ਆਪਾਂ ਗੱਠ ਗਿੱਚੀ ਦੇ ਸੈਂਟਰ 'ਚ ਮਾਰ ਦਿੰਦੇ ਹਾਂ ਤਾਂ ਉੱਥੇ ਜਿਹੜਾ ਆਪਣਾ ਦਰਦ ਉਹ ਸ਼ੁਰੂ ਹੋ ਜਾਂਦਾ ਹੈ। ਅਤੇ ਫਿਰ ਜਿਹੜੇ ਦੋ ਕਿਨਾਰੇ ਬਚੇ ਹੋਣਗੇ ਫਿਫਟੀ ਦੇ, ਉਹਨਾਂ ਨੂੰ ਆਪਾਂ ਜਿੱਥੇ ਆਪਾਂ ਨੇ ਉੱਤੇ ਲੜ ਸੀਗੇ ਉਹਨਾਂ ਵਿੱਚ ਆਪਾਂ ਜਿਹੜਾ ਦੇ ਦੇਣਾ ਹੈ। ਅਤੇ ਇੱਕ ਵਾਰ ਜਿਹੜਾ ਉੱਤੋਂ ਉੱਤੇ ਜਿਹੜਾ ਆਪਾਂ ਬਾਜ ਫੇਰ ਲੈਣਾ ਤਾਂ ਜਿਹੜਾ ਆਪਣਾ ਉੱਤੋਂ ਸਿਰ ਢਕਿਆ ਹੋਇਆ ਉਹ ਟਾਈਟ ਹੋ ਜਾਵੇ। ਅਤੇ ਚੰਗੀ ਤਰ੍ਹਾਂ ਚਾਰੋਂ ਪਾਸਿਓਂ ਬਾਜ ਫੇਰ ਕੇ ਆਪਣੇ ਵਾਲ ਅੰਦਰ ਕਰ ਲੈਣੇ ਹਨ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।